ਲਓ ਵੀ ਮਿੱਤਰੋ, ਇੱਕ ਆਪਾਂ ਰਾਤ ਘੋੜੀ ਪਾਈ ਸੀ ਥੋੜੇ ਮੁੱਲ ਵਾਲੀ ਹਨਾ, ਉਹ ਤਾਂ ਰਾਤ ਹੀ ਸੇਲ ਹੋ ਗਈ। ਤਾਂ ਸੋਚਿਆ ਭਰਾਵਾਂ ਦੀ ਡਿਮਾਂਡ ਤੇ ਇੱਕ ਘੋੜੀ ਹੋਰ ਲਿਆ ਦੇ ਜਿਹਦਾ ਰੇਟ ਲੱਖੋਂ ਥੱਲੇ ਹੋਵੇ, ਹਜ਼ਾਰਾਂ 'ਚ ਹੋਵੇ। ਤੇ ਮਿੱਤਰੋ, ਰਾਤ ਵਾਲੀ ਘੋੜੀ ਦੇ ਤਾਂ ਚਲੋ ਅੰਦਰ ਨੁਕਸ ਹੀ ਰਹਿਣਾ ਨਹੀਂ, ਇਹ ਘੋੜੀ ਰਹਿੰਦੀ ਵੀ ਆ ਤੇ ਮੇਟ ਵੀ ਕਰਾਤੀ ਚੈਂਪੀਅਨ ਘੋੜੇ ਤੋਂ। ਚਾਲਬਾਜ਼ ਵੀ, ਤੁਰਦੀ ਵੀ ਨਜ਼ਾਰਾ ਹੀ ਲਿਆ ਦੂ। ਅਵਲਖ ਘੋੜੀ ਹੈ, ਸਾਰੀ ਡਿਟੇਲ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਦੋਸਤੋ ਹਾਜ਼ਰ ਹੋਏ ਹਾਂ। ਅੱਜ ਇਹ ਵੀਡੀਓ ਸ਼ਾਮ ਨੂੰ ਪਾਉਣ ਲੱਗਿਆ, ਤਰੀਕ ਹੈਗੀ ਉੱਨੀ ਫਰਵਰੀ ਦੋ ਹਜ਼ਾਰ ਪੱਚੀ। ਮਿੱਤਰੋ, ਆਵਲਾ ਘੋੜੀ ਲੈ ਆਏ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਵੀ ਹਜ਼ਾਰਾਂ 'ਚ ਜਾਨਵਰ ਭਾਲਦੇ ਆ ਜਾਂ ਮਾਰਕੀਟ ਨਾਲੋਂ ਸਸਤਾ ਜਾਨਵਰ ਭਾਲਦੇ ਆ, ਰੇਟ ਆਪਣੇ ਕੋਲ ਹਜ਼ਾਰਾਂ ਤੋਂ ਲੈ ਕੇ ਲੱਖਾਂ ਤਾਈਂ ਹੁੰਦੇ ਆ, ਛੋਟੇ ਮੁੱਲ ਤੋਂ ਲੈ ਕੇ ਵੱਡੇ ਮੁੱਲ ਦੇ ਸਾਰੇ ਜਾਨਵਰ ਮਿਲ ਜਾਂਦੇ ਆ। ਤਾਂ ਮਿੱਤਰੋ, ਜ਼ਿਆਦਾ ਟਾਈਮ ਨਾ ਖਰਾਬ ਕਰੀਏ, ਤਾਂ ਆਪਾਂ ਘੋੜੀ ਦੀ ਡਿਟੇਲ ਦੇ ਦਈਏ ਪਹਿਲਾਂ ਹਨਾ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨੋਟੀਫਿਕੇਸ਼ਨ ਔਨ ਕਰ ਲਿਓ। ਮਿੱਤਰੋ, ਚਾਲਬਾਜ਼ ਘੋੜੀ ਹੈ, ਜਿਹਨੇ ਸਵਾਰੀ ਵਾਸਤੇ, ਬਰੀਡਿੰਗ ਵਾਸਤੇ ਤੇ ਘੱਟ ਮੁੱਲ ਲਾਉਣਾ ਵੀ ਥੋੜੇ ਪੈਸੇ ਲਾਉਣੇ ਪਰ ਚੀਜ਼ ਚੰਗੀ, ਮੇਟ ਹੋਈ ਵੀ ਹੋਵੇ, ਫੀਸ ਵੀ ਬਚ ਜਾਂਦੀ ਆ ਤੇ ਸਵਾਰੀ ਦੀ ਵੀ ਪਾਸ ਹੋਵੇ, ਤੁਰਦੀ ਵੀ ਸੋਹਣਾ ਹੋਵੇ। ਤੇ ਰੇਵੀਆ ਚਾਲ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਚਾਲ ਆ ਰੇਵੀਆ। ਸਾਰੀ ਵੀਡੀਓ ਕਲਿੱਪਾਂ ਤੁਹਾਡੇ ਸਾਹਮਣੇ ਆਪਾਂ ਲਾਤੀਆਂ ਤੇ ਸਾਰੀ ਡਿਟੇਲ ਦਿੰਦੇ ਆ ਦੋਸਤੋ। ਸਾਢੇ ਪੰਜ ਸਾਲ ਦੀ ਘੋੜੀ ਆ, ਅਵਲਖ ਘੋੜੀ ਆ, ਲਾਲ ਅਵਲਖ ਆ ਜੀ, ਮਾਰਵਾੜੀ ਕਰੈਕਟਰ ਆ ਜਿਹੜੇ ਕਮੈਤ ਰੰਗ ਤੋਂ ਆਪਾਂ ਕਹਿ ਦਈਏ ਬਣੀ ਹੋਈ ਆ। ਤੇ ਉਮਰ ਵੀ ਦੱਸਤੀ, ਬਾਲ ਭੋਰੀਆਂ ਸਾਫ ਆ, ਹੱਥਾਂ ਪੈਰਾਂ ਦੀ ਸਾਫ ਆ, ਅੰਦਰ ਦੀ ਚੈੱਕ ਹੋਈ ਹੋਈ ਹੈ, ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਸਕਦੇ ਆ। ਤੇ ਮੇਟ ਹੋ ਗਈ ਆਪਣੇ ਦੇਵਰਾਜ ਰਣੀਏ ਦਾ ਬੱਚਾ, ਜਿਹੜਾ ਆਪਣੇ ਕੋਲ ਚੈਂਪੀਅਨ ਘੋੜਾ ਜੈਰਾਜ, ਜੈਰਾਜ ਤੋਂ ਮੇਟ ਕਰਵਾਤੀ ਜੀ। ਇਕਵੰਜਾ ਹਜ਼ਾਰ ਤੁਹਾਡਾ ਫੀਸ ਵਾਲਾ ਬਚ ਜਾਣਾ। ਇੱਕ ਤਾਂ ਘੋੜੀ ਲੱਖੋਂ ਥੱਲੇ ਆ, ਦੂਜੀ ਗੱਲ ਤੁਹਾਡਾ ਇਕਵੰਜਾ ਹਜ਼ਾਰ ਫੀਸ ਵਾਲਾ। ਚੰਗੇ ਘੋੜੇ ਤੋਂ ਭਰਾਵੋ ਘੱਟੋ ਘੱਟ ਇਕਵੰਜਾ ਹਜ਼ਾਰ ਤਾਂ ਦੇਣੀ ਪੈਣੀ ਫੀਸ ਵਾਲਾ ਬਚਣ। ਬਾਬਾ ਰੱਖੇ ਸੁੱਖ, ਸੌ ਪਰਸੈਂਟ ਘੋੜੀ ਗੱਭਣ ਰਹਿ ਜੂ, ਖਾਲੀ ਰਹਿੰਦੀ ਹੈ ਤਾਂ ਦੋਸਤੋ ਆਪਾਂ ਫ੍ਰੀ ਭਰਾ ਕੇ ਦੇਵਾਂਗੇ, ਕੋਈ ਇੱਕ ਰੁਪਈਆ ਫੀਸ ਦਾ ਨਹੀਂ ਆ ਘੋੜੀ ਚ ਲਵਾਂਗੇ। ਆਪਣੇ ਘੋੜੇ ਤੋਂ ਦੁਬਾਰਾ ਫੇਰ ਘੋੜਾ ਫ੍ਰੀ ਭਰਾ ਕੇ ਦਵਾਂ। ਅੰਦਰ ਦੀ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਲਿਓ, ਅੰਦਰ ਦੀ ਗਾਰੰਟੀ ਹੋ ਦੋਸਤੋ ਆਪਣੀ। ਆਪਣੇ ਫਾਰਮ ਤੇ ਖੜੀ ਤੁਸੀਂ ਚੈੱਕ ਕਰਵਾ ਕੇ ਲੈ ਜਾ ਸਕਦੇ। ਚਾਲ ਚੂਲ ਦੇਖੋ ਕਿੰਨੀ ਜ਼ਿਆਦਾ ਚੰਗੀ ਆ, ਉੱਤੇ ਮੁੰਡਾ ਐਨ ਪੂਰੀ ਰੂਹ ਖੁਸ਼ ਕਰਦਾ ਤੁਰਦਾ ਹੋਇਆ ਤਾਂ। ਬਾਕੀ ਹੱਥਾਂ ਪੈਰਾਂ ਦੀ ਸਾਫ ਆ, ਸੋਹਣੀ ਆ ਘੋੜੀ, ਬਰੀਡਿੰਗ ਵਾਲੀ ਆ, ਨਹੀਂ ਤਾਂ ਇਹੋ ਜਿਹੀਆਂ ਘੋੜੀਆਂ ਦੋ ਦੋ ਲੱਖ ਦੀਆਂ ਮਿਲੀ ਜਾਂਦੀਆਂ ਦੋਸਤੋ। ਪਰ ਜਿਹੜੀ ਆ ਘੋੜੀ ਆ ਇਹ ਲੱਖੋਂ ਥੱਲੇ ਦੇ ਰੇਟ ਦੀ ਆ, ਹਜ਼ਾਰਾਂ 'ਚ ਬਣ ਜੂ। ਸੋ ਫੋਨ ਲਾ ਲਿਓ ਦੋਸਤੋ, ਜਿਹੜੇ ਵੀ ਕਿਸੇ ਭਰਾ ਦੇ ਚੱਲਦੀ ਹੋਈ ਘੋੜੀ ਤਾਂ ਫੋਨ ਲਾ ਸਕਦਾ ਜੀ। ਲਾਲ ਅਵਲਖ ਘੋੜੀ ਆ, ਹੱਥਾਂ ਪੈਰਾਂ ਦੀ ਬਾਲ ਭੋਰੀਆਂ ਸਾਫ ਆ, ਜੈਰਾਜ ਤੋਂ ਮੇਟ ਹੋਈ ਹੋਈ ਆ। ਤੇ ਨੰਬਰ ਕਰ ਲਿਓ ਦੋਸਤੋ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ, ਦੋ ਨੰਬਰ ਦੋਸਤੋ। ਜੇ ਕੋਈ ਡਿਟੇਲ ਘੋੜੀ ਦੀ ਰਹਿ ਗਈ ਹੋਵੇ, ਘੋੜੀ ਦੀਆਂ ਜਾਂ ਫੋਟੋਆਂ ਚਾਹੀਦੀਆਂ ਹੋਣ, ਆਹ ਨੰਬਰਾਂ 'ਤੇ ਸੰਪਰਕ ਕਰ ਲਿਓ, ਦੋਨਾਂ 'ਤੇ WhatsApp ਚੱਲਦੇ ਆ, ਮੈਸੇਜ ਭੇਜ ਦਿਓ, ਫੋਟੋ ਮਿਲ ਜੂ। ਬਾਕੀ ਘੋੜੀ ਤੁਸੀਂ ਦੇਖ ਲਓ, ਕੰਨ ਕੰਡੀਸ਼ਨ ਤੋਂ ਲੈ ਕੇ ਪੈਰਾਂ ਤਾਈਂ ਪੂਰੀ ਮਜ਼ਬੂਤ ਆ, ਲੈਂਥ ਲੂੰਥ ਵੀ ਬਹੁਤ ਸੋਹਣੀ ਆ ਘੋੜੀ। ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ। ਧੰਨਵਾਦ।